ਪੰਜਾਬ ਕਾਂਗਰਸ ਵੱਲੋਂ ਸੁੱਤੀ ਹੋਈ ਪੰਜਾਬ ਸਰਕਾਰ ਨੂੰ ਜਗਾਉਣ ਦੇ ਮੰਤਵ ਨਾਲ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਤੇ ਧਰਨੇ ਲਗਾਏ ਜਾ ਰਹੇ ਹਨ। ਧੂਰੀ ਵਿਖੇ ਵੀ ਡੀਐਸਪੀ ਦਫ਼ਤਰ ਦੇ ਬਾਹਰ ਪੰਜਾਬ ਕਾਂਗਰਸ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਧੂਰੀ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਹਲਕਾ ਹੈ, ਪਰ ਧੂਰੀ ਦੇ ਹਾਲਾਤ ਦਿਨ ਪ੍ਰਤੀ ਦਿਨ ਬਦਤਰ ਹੋ ਰਹੇ ਹਨ। ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਹਨ, ਪਰ ਪੁਲਿਸ ਦੇ ਹੱਥ ਨਾਕਾਮਯਾਬੀ ਹੀ ਲੱਗ ਰਹੀ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ ਅਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਸੁੱਤਾ ਹੋਇਆ ਪੁਲਿਸ ਪ੍ਰਸ਼ਾਸਨ ਨਾ ਜਾਗਿਆ ਤਾਂ ਉਹ ਪੱਕੇ ਤੌਰ ਤੇ ਧੂਰੀ ਵਿੱਚ ਧਰਨਾ ਲਗਾਉਣਗੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ! ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the position ਹੈ, ਪੰਜਾਬ ਦੇ ਵਿੱਚ ਦਿਨੋਂ ਦਿਨ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਦੇਖ ਰਹੇ ਹੋ ਕਿ ਜਿਹੜਾ ਬੰਦਾ ਸਵੇਰੇ ਵਪਾਰ ਕਰਨ ਦੇ ਲਈ ਘਰੋਂ ਗਿਆ ਜਾਂ ਜਿਹੜਾ ਬੰਦਾ ਆਪਣੇ ਕਾਰੋਬਾਰ ਲਈ ਗਿਆ, ਸ਼ਾਮ ਨੂੰ ਘਰ ਵਾਪਸ ਆਊਗਾ ਜਾਂ ਨਹੀਂ ਆਊਗਾ, ਬੇਯਕੀਨੀ ਵਾਲਾ ਮਾਹੌਲ ਬਣਿਆ ਹੋਇਆ ਹੈ। ਔਰ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੋਰਾਂ ਨੇ ਔਰ ਪੂਰੀ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਬਲਾਕ ਲੈਵਲ ਤੇ ਡੀਐਸਪੀ ਦਫ਼ਤਰ ਦੇ ਬਾਹਰ ਇਹ ਧਰਨੇ ਪ੍ਰਦਰਸ਼ਨ ਜਾਰੀ ਕੀਤੇ ਜਾਣ, ਤਾਂ ਕਿ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾ ਸਕੇ ਔਰ ਜਿਹੜੀ ਲੋਕਾਂ ਦੇ ਉੱਪਰ ਮੌਤ ਮੰਡਰਾ ਰਹੀ ਹੈ, ਪਤਾ ਨਹੀਂ ਕਦੋਂ ਕਿੱਥੇ ਕੀ ਘਟਨਾ ਹੋ ਜਾਣੀ ਹੈ। ਔਰ ਹਰ ਬੱਚਾ, ਹਰ ਲੇਡੀ ਇਹ ਸੋਚਦੀ ਹੈ ਕਿ ਮੇਰਾ ਪਤੀ, ਮੇਰਾ ਘਰ ਵਾਲਾ ਸ਼ਾਮ ਨੂੰ, ਮੇਰਾ ਬਾਪ, ਮੇਰਾ ਭੈਣ, ਮੇਰਾ ਭਰਾ ਘਰ ਆਊਗਾ ਜਾਂ ਨਹੀਂ ਆਊਗਾ। ਸੋ ਐਡਾ ਜਿਹੜਾ ਮਾਹੌਲ ਹੈ ਉਹ ਪੰਜਾਬ ਦੇ ਵਿੱਚ ਖਰਾਬ ਹੋਇਆ ਹੈ। ਇਹ ਨਿੰਦਣਯੋਗ ਹੈ। ਸਰਕਾਰ ਦਾ ਕੋਈ ਕਿਸੇ ਕਿਸਮ ਦਾ ਕੰਟਰੋਲ ਨਹੀਂ। ਸੋ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਲਾਅ ਐਂਡ ਆਰਡਰ the position ਨੂੰ ਸਹੀ ਰੱਖੇ ਔਰ ਲੋਕਾਂ ਨੇ ਬੜੇ ਵੱਡੇ ਮਤਦਾਨ ਦੇ ਨਾਲ ਇਹਨਾਂ ਨੂੰ ਲੈ ਕੇ ਆਏ ਸੀ। ਅੱਜ ਇਹਨਾਂ ਦਾ ਵੀ ਤਾਂ ਕੋਈ ਫਰਜ਼ ਬਣਦਾ, ਆਪਣੇ ਫਰਜ਼ਾਂ ਤੋਂ ਭੁੱਲੇ ਬੈਠੇ ਨੇ। ਸੋ ਅੱਜ ਉਹਨਾਂ ਨੂੰ ਜਗਾਉਣ ਦੇ ਲਈ ਕਾਂਗਰਸ ਇਕਮੁੱਠ ਹੋ ਕੇ ਥਾਂ ਥਾਂ ਤੇ ਸੜਕਾਂ ਦੇ ਉੱਤੇ ਉਤਰੀ ਹੈ।
ਅੱਜ ਪੰਜਾਬ ਵਿੱਚ ਜਿਹੜੇ ਕਾਨੂੰਨ ਦੇ ਹਾਲਾਤ ਬਣੇ ਹੈ, ਇਹ ਸਾਰਿਆਂ ਨੂੰ ਜਾਣੂ ਹੈ, ਕਿਵੇਂ ਘਰਾਂ ਦੇ ਵਿੱਚ ਵੜ ਕੇ ਗੈਂਗਸਟਰ ਗੋਲੀਆਂ ਮਾਰਦੇ ਹੈ, ਕਿਵੇਂ ਰਾਹਗੀਰ ਜਾਂਦਿਆਂ ਨੂੰ ਲੁੱਟ ਖੋਹ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਮੇਰੇ ਵੱਡੇ ਭਰਾ ਬਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਦਾ ਇਹ ਧਰਨਾ ਉਲੀਕਿਆ ਗਿਆ, ਜਿਹਦੇ ਵਿੱਚ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਲਖਵੀਰ ਜੀ, ਸਤੀਸ਼ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਔਰ ਇਸ ਵਿੱਚ ਅੱਜ ਸਾਡੇ ਆਬਜ਼ਰਵਰ ਬਣ ਕੇ ਆਏ ਮੇਰੇ ਵੱਡੇ ਭਰਾ ਰਾਜਾ ਬੇਰਖਲਾ ਜੀ ਔਰ ਤਮਾਮ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਧੂਰੀ ਦੀ ਜੇ ਉਹ ਤਲਵਾੜ ਜੀ ਹੋਣ, ਮੰਗੀ ਜੀ ਹੋਣ, ਸਾਰੇ ਐਮਸੀ ਸਾਹਿਬਾਨ ਹੋਣ, ਸਾਰੇ ਅੱਜ ਉਰੇ ਪਹੁੰਚੇ ਹੈ ਤਾਂ ਕਿ ਅਸੀਂ ਆਪਦੀ ਆਵਾਜ਼ ਬੁਲੰਦ ਕਰ ਸਕੀਏ ਔਰ ਮਾਨਯੋਗ ਡੀਐਸਪੀ ਸਾਹਿਬ ਨੂੰ ਦੱਸ ਸਕੀਏ ਕਿ ਪੰਜਾਬ ਵਿੱਚ ਔਰ ਸਾਡੇ ਖਾਸ ਕਰਕੇ ਧੂਰੀ ਸ਼ਹਿਰ 'ਚ ਕੀ ਚੱਲ ਰਿਹਾ। ਪਿਛਲੇ ਜਿਵੇਂ ਡੇਢ ਦੋ ਮਹੀਨੇ ਵਿੱਚ ਅਸੀਂ ਸਭ ਨੇ ਦੇਖਿਆ ਕਿੰਨੀਆਂ ਚੋਰੀਆਂ ਹੋਈਆਂ, ਕਿਵੇਂ ਲੁੱਟ-ਖੋਹ ਕੀਤੀ ਗਈ। ਉਹਦੇ ਕਰਕੇ ਅੱਜ ਅਸੀਂ ਉਰੇ ਧਰਨਾ ਲਾਇਆ। ਪ੍ਰਦਰਸ਼ਨ ਅੱਜ ਡੀਐਸਪੀ ਸਾਹਿਬ ਨੂੰ ਆਪਣਾ ਮਾਨਯੋਗ ਮੰਗ ਮੰਗ ਪੱਤਰ ਦੇਣਾ ਹੈ ਤੇ ਉਹਨਾਂ ਨੂੰ ਦੱਸਣਾ ਹੈ, ਅਗਰ ਉਹ ਇਹਦੇ ਪੰਦਰਾਂ ਵੀਹ ਦਿਨਾਂ ਵਿੱਚ ਉਰੇ ਪੁਲਿਸ ਦੀ ਗਸ਼ਤ ਨਹੀਂ ਵਧਾਉਂਦੇ, ਰਾਤਾਂ ਨੂੰ ਉਰੇ ਪੰਜਾਬ ਦੇ ਜਿਹੜਾ ਸਾਡਾ ਧੂਰੀ ਦੇ ਹਾਲਾਤ ਨੇ ਉਹਨੂੰ ਚੰਗੇ ਨਹੀਂ ਕਰਦੇ, ਤਾਂ ਅਸੀਂ ਪੱਕੇ ਤੌਰ ਤੇ ਉਰੇ ਆਉਣ ਵਾਲੇ ਪੰਦਰਾਂ ਦਿਨ ਬਾਅਦ ਬੈਠਾਂਗੇ ਜੀ।
ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ ਅੜਤਾਲੀ ਦੇ ਟੈਂਪਰੇਚਰ ਦੇ ਉੱਤੇ ਆ ਕੇ ਧਰਨਾ ਲਾਈਏ। ਅਸੀਂ ਲੋਕਾਂ ਦੇ ਜੋ ਫਤਵਾ ਦੋ ਹਜ਼ਾਰ ਬਾਈ 'ਚ ਦਿੱਤਾ, ਉਸ ਨੂੰ ਸਿਰਮੱਥੇ ਪ੍ਰਵਾਨ ਕੀਤਾ। ਭਾਵੇਂ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਬਹੁਤ ਕੰਮ ਕੀਤਾ, ਲੇਕਿਨ ਲੋਕਾਂ ਨੇ ਫਤਵਾ ਇੱਕ ਤਬਦੀਲੀ ਦੇ ਨਾਮ ਤੇ, ਬਦਲਾਅ ਦੇ ਨਾਮ ਤੇ ਬਾਨਵੇਂ ਸੀਟਾਂ ਦੇ ਨਾਲ ਇਹਨਾਂ ਦੀ ਸਰਕਾਰ ਬਣਾਈ। ਲੇਕਿਨ ਜਿਸ ਦਿਨ ਤੋਂ, ਪਹਿਲੇ ਦਿਨ ਤੋਂ ਲੈ ਕੇ ਜਿਹੜੇ ਹੁਣ ਤੱਕ ਦੇ ਹਾਲਾਤ ਨੇ ਹੁਣ ਤੱਕ ਦੇ ਹਾਲਾਤ ਨੇ ਅਸੀਂ ਇਸੇ ਕਰਕੇ ਬਰਦਾਸ਼ਤ ਕਰਦੇ ਆਏ ਕਿ ਸਰਕਾਰ ਨੂੰ ਟਾਈਮ ਦੇਣਾ ਚਾਹੀਦਾ। ਲੇਕਿਨ ਜਦੋਂ ਪਾਣੀ ਉੱਪਰ ਦੀ ਨਿਕਲਿਆ, ਜੋ ਸਾਡੇ ਕਾਂਗਰਸ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਧਰਨੇ ਲਗਾਏ ਜਾ ਰਹੇ ਨੇ, ਤਾਂ ਕਿ ਸਾਡਾ ਧਰਨਾ ਲਾਉਣ ਦਾ ਮਕਸਦ ਇਹ ਨਹੀਂ ਕਿ ਅਸੀਂ ਮਤਲਬ ਕੋਈ ਇਸ ਨਾਲ ਦੀ ਵਿਰੋਧਤਾ ਕਰਦੇ ਹਾਂ। ਸਰਕਾਰ ਨੂੰ ਜਗਾ ਰਹੇ ਹਾਂ, ਪ੍ਰਸ਼ਾਸਨ ਨੂੰ ਜਗਾ ਰਹੇ ਹਾਂ, ਤਾਂ ਕਿ ਹਰ ਇੱਕ ਬੰਦੇ ਦੇ ਨਾਗਰਿਕ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਔਰ ਹਰ ਇੱਕ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ। ਅੱਜ ਉਸੇ ਤਹਿਤ ਦੇ ਵਿੱਚ ਧਰਨਾ ਲਾਇਆ ਜਾ ਰਿਹਾ। ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦੇ ਉੱਤੇ ਇਸ ਗੱਲ ਦੀ ਗੌਰ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਜੰਗੀ ਪੱਧਰ ਦੇ ਉੱਤੇ ਸੰਘਰਸ਼ ਛੇੜਿਆ ਜਾਊ, ਜਿਹਦੇ ਵਿੱਚ ਹੋ ਸਕਦਾ ਵੀ ਅਸੀਂ ਸਰਕਾਰ ਦੇ ਚੂਲਾ ਹਿਲਾਉਣ ਦੇ ਵਿੱਚ ਵੀ ਕਾਮਯਾਬ ਹੋਈਏ।